ਹੁਣ ਮਿੱਤਰੋ ਆ ਗਏ ਆਪਾਂ ਚਾਚੇ ਦੇ ਨਰਮੇ ਵਾਲੀ ਮਸ਼ੀਨ ਪਾਉਣ ਤੇ ਅੱਜ ਬੀਜਾਂਗੇ ਨਰਮਾ। ਮਿੱਤਰੋ, ਹੁਣ ਆਪਾਂ ਇਹਦੇ ਬਦਲੇ ਨੇ ਖੁੱਡ, ਤਿੰਨ ਖੁੱਡੀ ਕਰ ਲਈ। ਇਹ ਆਹ ਖੋਲਤਾ ਆਪਾਂ, ਪਹਿਲਾਂ ਇੱਥੇ ਕੱਸਿਆ ਹੋਇਆ ਸੀ, ਚਾਚੀ ਨੇ ਉਹ ਬੀਜੇ ਸੀ ਤਿਲ, ਤਾਂ ਕਰਕੇ ਚਾਰ ਖੁੱਡ ਕੀਤੀ ਸੀ ਤੇ ਆਪਾਂ ਹੁਣ ਤਿੰਨ ਖੁੱਡੀ ਕਰ ਲਈ ਦੁਬਾਰਾ, ਫਿਰ ਨਰਮਾ ਬੀਜਾਂਗੇ। ਤੇ ਹੁਣ ਆਪਾਂ ਮਸ਼ੀਨ ਨੂੰ ਧੋਨੇ ਆ, ਕਿਉਂਕਿ ਵਿੱਚੋਂ ਬੈਰਿੰਗ ਜਿਹੇ ਨੇ ਉਹ ਭਰੇ ਪਏ ਸੀ ਰੇਤੇ ਨਾਲ। ਇੱਕ ਵਾਰੀ ਮਾੜਾ ਮੋਟਾ ਜਿਹਾ ਪਾਣੀ ਜਿਹਾ ਮਾਰ ਦਿੰਦੇ ਆ। ਤੇ ਹੁਣ ਆਪਾਂ ਬੀਜਣ ਲੱਗੇ ਨਰਮਾ, ਤੇ ਆਹ ਹੈਗਾ ਆਪਣੇ ਕੋਲ ਵੀਹ ਤਿੰਨ ਸੌ ਇਕਾਹਠ ਤੇ ਇੱਕ ਰੱਖਿਆ ਆਪਾਂ ਦੂਜਾ ਕਥਾ, ਇਹ ਤਾਂ ਆਪਾਂ ਪਹਿਲਾਂ ਵੀ ਬੀਜਦੇ ਹੁੰਦੇ ਸੀ ਤੇ ਹੁਣ ਆਪਾਂ ਸ਼ੁਰੂ ਹੀ ਕਰਨ ਲੱਗੇ ਆ। ਇਹਨਾਂ ਤਿੰਨਾਂ ਪੋਰਾਂ ਚੋਂ ਨਾ ਦੋ ਦੋ ਬੀ ਡਿੱਗਦੇ ਨੇ, ਇਹ ਚੋਂ ਵੀ ਤੇ ਇਹ ਚੋਂ ਵੀ ਤੇ ਇਹ ਚੋਂ ਵੀ, ਕਈ ਕਈ ਵਾਰ ਇੱਕ, ਜ਼ਿਆਦਾਤਰ ਦੋ ਦੋ ਬੀ ਪੈਂਦੇ ਨੇ।
ਲੋ ਬਈ ਮਿੱਤਰੋ, ਉਹ ਤਾਂ ਲੱਗ ਗਿਆ ਨੇੜੇ, ਇੱਧਰੋਂ ਰਹਿ ਗਿਆ ਹੁਣ ਥੋੜਾ ਜਿਹਾ ਥਾਂ, ਉਹ ਆਪਾਂ ਬੀਜਦੇ ਹਾਂ ਹੁਣ। ਮਿੱਤਰੋ, ਉਧਰੋਂ ਤਾਂ ਆਪਾਂ ਹੁਣ ਬੀਜ ਆਏ, ਜਿੰਨੀ ਕਰੋਣੀ ਕੀਤੀ ਸੀ ਵਾਹਣ ਵਾਹਿਆ ਸੀ, ਤੇ ਹੁਣ ਆਪਾਂ ਸਾਈਡਾਂ ਬੀਜੀ ਜਾਂਦੇ ਆ। ਇਧਰੋਂ ਦੋ ਗੇੜੇ ਲਾ ਕੇ ਤੇ ਉਧਰੋਂ ਵੀ ਦੋ ਗੇੜੇ ਲਾਉਂਦੇ ਆ ਬਸ, ਇਹ ਵੀ ਬੀਜਿਆ ਗਿਆ। ਉਧਰਲੇ ਪਾਸਿਓਂ ਆਪਾਂ ਬੀਜਿਆ ਵੇ, ਹੁਣ ਆਪਾਂ ਬੀਜ ਰਹੇ ਹਾਂ ਇੱਧਰਲੇ ਪਾਸਿਓਂ, ਤੇ ਇੱਕ ਗੇੜਾ ਰਹਿ ਗਿਆ ਬਸ, ਇੱਧਰੋਂ ਆਊਗਾ ਨਾਲ ਨਾਲ। ਨਿਬੜ ਗਿਆ ਕੰਮ ਅੱਜ ਤਾਂ ਇੱਥੋਂ ਵਾਲਾ। ਮਿੱਤਰੋ, ਇੱਧਰੋਂ ਆਪਾਂ ਬੀਜਤਾ ਅੱਜ ਨਰਮਾ ਪੌਣੇ ਤਿੰਨ ਕਿੱਲੇ, ਤੇ ਉਧਰੋਂ ਹੁਣ ਰਹਿ ਗਏ ਚਾਰ ਕਿੱਲੇ ਰਹਿ ਗਏ ਬਸ। ਉਧਰੋਂ ਰੌਣੀ ਕਰਨ ਵਾਲੀ ਰਹਿੰਦੀ ਹਜੇ ਵਾਹਣ ਦੀ, ਬਾਕੀ ਬਸ ਉਹ ਵੀ ਬੀਜ ਦਿੰਦੇ ਆ ਸਾਰੇ ਕਿਤੇ। ਇੱਥੇ ਨਰਮਾ ਹੀ ਬੀਜਾਂਗੇ ਆਪਾਂ।